ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817, ਕੱਟੀ ਬੈਠੀ ਜਾਂਦੀ ਹੈ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਾਜੀ ਸੂਈ ਝੋਟੀ ਦਿਖਾਉਣੀ ਆ, ਪਿੱਛੇ ਬੱਚਾ, ਇਹਦੇ ਪਿੱਛੇ ਫੀਮੇਲ ਕਾਫ ਆ, ਬੱਚਾ ਵੀ ਨਾਲ ਦਿਖਾਵਾਂਗੇ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਰਾਜਦੀਪ ਸਿੰਘ ਹੈ ਜੀ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ।
9592274571।
ਠੀਕ ਹੈ, ਤੇ ਜਿਹੜੀ ਅੱਜ ਆਪਾਂ ਝੋਟੀ ਦੇਖੀ ਜਾਂਦੇ ਆ ਇਹ, ਤੇ ਪਹਿਲਾਂ ਤਾਂ ਆਪਾਂ ਜਿਹੜੀ ਗਾਂ ਪਾਈ ਸੀ ਕਿਵੇਂ ਵਧੀਆ ਵਿਕ ਗਈ ਉਹ?
ਹਾਂ, ਉਹ ਬਹੁਤ ਵਧੀਆ ਵਿਕ ਗਈ ਜੀ। ਪਹਿਲੇ ਪੰਜਾਂ ਚਾਰਾਂ ਫੋਨਾਂ ਦੇ ਵਿੱਚ ਵਿੱਚ ਕਲੀਅਰ ਹੋ ਗਿਆ ਸੀ ਤੇ ਫੋਨ ਫਿਰ ਤੁਹਾਨੂੰ ਪਤਾ 2-3 ਦਿਨ ਮੈਂ ਚਾਰਜ ਕਰਦਾ ਹੀ ਥੱਕ ਗਿਆ, ਕਿਉਂ ਫਿਰ ਚੱਕਣਾ
ਹਾਂ
ਇੱਧਰ ਇੱਧਰ
ਵੀ ਪੈਂਦਾ, ਅਗਲਾ ਕਹਿੰਦਾ ਨਹੀਂ ਬੰਦ ਕਰ ਲਿਆ
ਠੀਕ ਹੈ।
ਇੱਧਰ ਦੀ ਮੂਹਰੇ ਦਾ ਦੇਖ।
ਹਨਾ। ਫਿਰ ਆਪਾਂ ਚੱਕੀਆਂ ਵੀ ਆ ਕੌਲਾਂ ਸਾਰਿਆਂ ਦੀਆਂ ਬਾਈਆਂ ਦੀਆਂ, ਪਰ ਵਿਕ ਪਹਿਲੇ 5 ਫੋਨਾਂ 'ਚ ਗਈ ਸੀ।
ਕਿੱਥੇ ਜਾ ਵੜੀ ਉਹ?
ਉਹ ਇਧਰ ਗਿੱਦੜਵਾਹੇ ਵਗ ਗਈ।
ਠੀਕ ਹੈ, ਇਧਰ ਲੰਘ ਗਈ ਗਾਂ ਮੁਕਤਸਰ ਏਰੀਆ।
ਹਾਂ ਹਾਂ,
ਤੇ ਜਿਹੜੀ ਆਪਾਂ ਇਹ ਝੋਟੀ ਦੇਖਦੇ, ਇਹਦਾ ਬਾਇਓਡਾਟਾ ਕੀ ਆ?
ਤੀਜਾ ਸੂਆ ਬਾਈ, ਇਹ ਸੂਈ ਆ।
ਤੀਜਾ ਸੂਆ।
ਹਾਂ, ਅੱਜ ਹੈਗਾ 31 ਮਾਰਚ। ਇੱਕ ਆਪਾਂ ਗੱਲ ਥੋੜੀ ਜਿਹੀ ਹੋਰ ਕਹਿਣੀ ਸੀ, ਮੈਨੂੰ ਫੋਨ ਬਹੁਤ ਆਇਆ, ਬਾਈ ਕਹਿੰਦੇ ਤਰੀਕ ਤੇ ਟਾਈਮ ਜ਼ਰੂਰ ਦੱਸਿਆ ਕਰੋ।
ਠੀਕ ਹੈ।
ਹੁਣ ਅੱਜ ਜਿਵੇਂ ਤਰੀਕ ਹੈਗੀ 31 ਮਾਰਚ, ਹੁਣ ਮੇਰੇ ਹਿਸਾਬ ਨਾਲ 31 ਮਾਰਚ ਦਾ ਹਾਂ 6:36 ਤੇ ਆਪਾਂ ਵੀਡੀਓ ਬਣਾਉਣੀ ਆ, 7 ਵਜੇ ਨੂੰ ਆਪਾਂ ਪਾ ਦੇਣੀ ਆ।
31 ਮਾਰਚ ਆ, ਦਾਰੂ ਸਸਤੀ ਅੱਜ। ਠੀਕ ਹੈ।
ਤੇ 31 ਮਾਰਚ ਆ, 30 ਮਾਰਚ ਨੂੰ ਰਾਤ ਨੂੰ ਸੂਈ ਆ।
ਅੱਜ ਪਹਿਲਾ ਦਿਨ ਆ ਸੂਈ ਨੂੰ,
ਹਾਂ, ਬਸ ਇੱਕ ਅੱਜ ਦਾ ਦਿਨ ਹੀ ਹੋਇਆ, ਰਾਤ ਹੀ, ਅੱਜ ਰਾਤ ਨੂੰ ਇੱਕ ਦਿਨ ਹੋ ਜੂ ਇਹਨੂੰ, ਐ ਮੰਨ ਲਓ ਬਸ।
ਤੇ ਨਾੜੂਆ ਜਮਾ ਨਾਲ ਹਨਾ।
ਨਾੜੂਆ ਜਮਾ ਨਾਲ ਆ ਜੀ।
ਤੇ ਆਪ ਕਿਹੜੇ ਸਾਹਣ ਦੀ ਦੱਸਿਆ ਜੀ ਬਾਈਆਂ ਨੇ?
ਇਹ ਜੋਗਰਾਜ ਦੀ ਆ ਬਾਈ, ਘਰ ਦਾ ਰਵਾ ਸੀ ਬੰਦਿਆਂ ਦਾ ਪੁਰਾਣਾ, ਤੇ ਜੋਗਰਾਜ ਦੀ ਆਪ ਆ, ਤੇ ਟਕੈਤ ਦੀ ਪਿੱਛੇ ਇਹਦੇ ਕੱਟੀ ਆ।
ਠੀਕ ਹੈ, ਠੀਕ ਹੈ। ਕੱਟੀ ਬਹੁਤ ਪਿਆਰੀ ਹੈ, ਗਰਦਨ ਗੁਰਦਨ ਦੇਖੋ ਜਮਾ, ਕਿਆ ਬਾਤ ਹੈ ਨਾ।
ਹਾਂ, ਬਹੁਤ ਜ਼ਿਆਦਾ ਚੰਗੀ ਕੱਟੀ ਆ ਬਾਈ, ਦੇਖ ਲਓ ਤੁਸੀਂ, ਇੱਕ ਦਿਨ ਦੀ ਆ ਖੁਰਨੀ ਆਪਣੀ ਹੁਣ ਕਿੰਨੀ ਉੱਚੀ ਹੋਊ, ਇੱਥੋਂ ਬੰਦਾ ਜੱਜਮੈਂਟ ਕਰ ਸਕਦਾ।
ਸੋ ਜਮਾ ਖੋਣੀ ਬਰੋਬਰ ਜਾਂਦੀ ਹੈ ਹਨਾ।
ਮੂੰਹ ਸਿਰ ਦੀ ਕੱਟੀ ਬਹੁਤ ਜ਼ਿਆਦਾ ਚੰਗੀ, ਹੁਸ਼ਿਆਰ ਬਹੁਤ ਆ ਕੱਟੀ, 5-10 ਮਿੰਟਾਂ ਬਾਅਦ ਚੁੰਘਣ ਲੱਗ ਗਈ, ਇੰਨੀ ਹੁਸ਼ਿਆਰ ਆ।
ਠੀਕ ਹੈ,
ਆ ਦੇਖ ਲਓ, ਨਹੀਂ ਟੱਕਰੂ ਚੁੰਗਦੀ ਨਹੀਂ ਹੁੰਦਾ ਉਂਗਲਾਂ ਨੂੰ ਵੀ, ਐ ਪੂਰਾ ਭੱਜਦੀ ਆ ਫੁੱਲ ਬਾਈ, ਗਰੰਟੀ ਫੁੱਲ
ਬਸ ਅਸਲ ਨਸਲ ਦਾ ਵੱਟਾ ਪੈਂਦਾ। ਠੀਕ ਹੈ, ਜੇਰ ਜੂਰ ਜਮਾ ਓਕੇ ਆ। ਤੇ ਜੋਗਰਾਜ ਦੇ ਬੱਚੇ ਬਹੁਤ ਚੰਗੇ ਦੁੱਧ ਤੇ ਆਉਂਦੇ ਆ।
ਬਾਈ। ਇਹਨੇ ਐ ਮੰਨ ਲਓ ਆਪਾਂ ਨਾਰਮਲ ਦੁੱਧ ਤੁਹਾਨੂੰ ਦੱਸਣਾਗਾ, ਬਾਹਲੀ ਭਕਾਈ ਵਾਲਾ ਕੰਮ ਨਹੀਂ ਕਰਨਾ, ਜਿੰਨਾ ਅਗਲਿਆਂ ਨੇ ਦੱਸਿਆ 15 ਤੋਂ 16 ਕਿੱਲੋ ਦੁੱਧ ਦੂਜੇ ਸੂਏ ਚ ਹੋਇਆ ਇਹਦਾ, 16 ਕਿੱਲੋ ਦੁੱਧ।
ਠੀਕ ਹੈ, 16 ਕਿਲੋ ਮੰਨ ਕੇ ਲੈ ਲਿਆ ਆਪਾਂ।
ਪਰ ਇਸ ਵਾਰ ਜਿਹੜੀ ਉਮੀਦ ਆ, ਸਮੀ ਵੀ ਬਹੁਤ ਆ, 17-18 ਕਿੱਲੋ ਦੁੱਧ ਦੀ ਉਮੀਦ ਹੈਗੀ ਆ
ਜਿਹੜਾ ਆਪਾਂ ਕਹਿੰਦੇ 17 18 ਕਿਲੋ ਦੇ ਦੂ, ਉਹ ਮੂਹਰੇ ਕਢਾਉਣ ਵਾਲੇ ਜਿੱਦਾਂ ਚਾਹੀਦਾ ਹੁੰਦਾ।
ਬਾਈ। ਦੇਣਾ ਤਾਂ ਬੱਠਲ ਨਹੀਂ ਹੁੰਦਾ, ਹੁਣ ਮੈਂ ਨਾਲ ਤਾਂ ਇਹਦੇ ਜਾ ਨਹੀਂ ਸਕਦਾ ਵੀ ਅਗਲੇ ਦੇ ਘਰੇ ਕਢਾਉਣਾ।
ਜਾਇਜ਼ ਗੱਲ ਆ ਜਮਾ। ਜਿਵੇਂ ਉਹ ਕਹਿੰਦਾ ਕਿੱਲਿਆਂ ਦੇ ਜ਼ੋਰ ਉੱਤੇ ਬੁੱਕਦਾ ਇਹ ਝੋਟਾ,
ਹਾਂ, ਮੇਰਾ ਯਾਰ ਸਾਡਾ ਤਾਂ ਵੀਰੇ ਅਸੀਂ ਤਾਂ ਵਪਾਰ ਦਾ ਕੰਮ ਆ, ਜਿਹੇ ਜਿਹਾ ਅਗਲਾ ਦੱਸਦਾ ਉਹੇ ਜਿਹਾ ਅਸੀਂ ਕਹਿ ਕੇ ਦੇ ਦੇਣਾ। ਜੇ ਚੰਗਾ ਨਿਕਲਿਆ ਤਾਂ ਸਾਨੂੰ ਸਾਬਾਸ਼ ਆ, ਨਹੀਂ ਫਿੱਟੇ ਮੂੰਹ ਤਾਂ ਸਾਡੇ ਹੁਣ ਫਿਰ ਉਹਨਾਂ ਨੇ ਅਗਲੇ ਨੇ ਦੇ ਹੀ ਦੇਣੀ ਆ ਹਨਾ।
ਤੇ ਬਾਕੀ ਨਹੀਂ ਸਰਟੀਫਿਕੇਟ ਦੂਜੇ ਰੋਡ। ਠੀਕ ਹੈ,
ਅਗਲਾ ਕਹਿੰਦਾ ਫਲਾਣੇ ਨੇ ਐਂ ਕਰਤਾ, ਪਰ ਚੁਣ ਚੁਣ ਕੇ ਲਿਆਉਣਾ ਮੈਂ ਤੇਰੇ ਸਾਹਮਣੇ, ਤੈਨੂੰ ਪਤਾ ਹੀ ਆ ਬਾਈ।
ਬਾਕੀ ਦੇਖਣ ਨੂੰ ਚੰਗੀ ਲੱਗਦੀ ਆ।
ਰੇਲ ਗੱਡੀ ਦੇ ਡੱਬੇ ਵਰਗੀ, ਵਪਾਰੀ ਕਹਿੰਦੇ ਹੁੰਦੇ ਨਾ ਵੀ ਮੈਂ ਰੇਲ ਗੱਡੀ ਦੇ ਡੱਬੇ ਜਿੱਡੀ ਆ, ਆਪ ਹੀ ਹੁਣ ਤੂੰ ਚੈੱਕ ਕਰਨਾ ਏਡੀ ਆ।
ਹਾਂ, ਤੇ ਥਣਾ 'ਚ ਬਿੱਥੀ ਬੁੱਥੀ ਹਨਾ,
ਬਹੁਤ ਜ਼ਿਆਦਾ ਸੋਹਣੀ ਬਾਈ, ਨੇੜ ਤੋਂ ਦਿਖਾ ਦੇ, ਨਾੜਾਂ ਨੂੜਾਂ ਲੇਵੇ ਤੇ ਬਹੁਤ ਜ਼ਿਆਦਾ ਸੋਹਣੀਆਂ ਨੇ।
ਪਸਮਾ ਪਸਮੂ ਛੱਡ ਦਿਆ।
ਮੈਂ ਕਿਹਾ ਯਾਰ ਚਵਾਈ ਗਾਂ ਨਾਲੋਂ ਵੀ ਚੰਗੀ ਤੋਰ ਦੇ।
ਠੀਕ ਆ, ਤੋਰ ਫਿਰ ਮਾੜੀ ਜਿਹੀ ਨੂੰ। ਸੋ ਸਿੰਘ ਦੇਖੋ ਜੋਗਰਾਜ ਵਾਂਗੂ ਮਾੜਾ ਜਿਹਾ ਪਿੱਛੇ ਹੋ ਕੇ ਖੁੱਲਾ ਮੁੜਿਆ ਵਾ ਹਨਾ।
ਹਾਂ ਬਾਈ, ਪੂਰਾ ਚੰਗਾ ਸਿੰਘ ਆ।
ਤੇ ਕੱਟੀ ਤੇ ਫਿਰ ਇੱਕ ਦਿਨ ਦੀ ਭੱਜੀ ਜਾਂਦੀ ਆ ਮਗਰ।
ਆ ਭੱਜਦੀ ਆ ਬਾਈ ਪੂਰੀ ਕੱਟੀ ਦੇ ਨਾਲ, ਆਪਾਂ ਤੋੜ ਕੇ ਐ ਟੌਰ ਨਾਲ ਦਿਖਾਉਣੀ ਆ।
ਸੋ ਦੇਖੋ ਬੱਚਾ ਦੇਖੋ ਪਿੱਛੇ ਪਿਆਰੀ, ਇਹੋ ਜਿਹੀ ਕੱਟੀ ਦਾ ਮੰਨ ਕੇ ਚਲੋ ਮੇਲਿਆਂ 'ਚ ਖੜਨਗੀਆਂ ਗਾ ਹਾਂ, ਤੇ ਇਹਨੂੰ ਸਾਂਭੇ ਬੰਦਾ ਦੁੱਧ ਦੱਧ ਪਿਆਵੇ ਚੰਗਾ। ਸੋ ਦੇਖੋ ਲੇਵਾ ਦੇਖੋ ਦਮਾ ਕਿਆ ਬਾਤਾਂ, ਤੇ ਫੁੱਟ ਦੀ ਵਿੱਥੀ ਆ, ਕਹਿਣ ਦੀ ਗੱਲ ਨਹੀਂ, ਫੀਤਾ ਲੈ ਆਇਓ, ਜੇ ਫੁੱਟ ਤੋਂ 4 ਇੰਚ ਘਟ ਗਿਆ ਤਾਂ ਆਪਾਂ ਨੂੰ ਕਹਿ ਦੇ ਵੀ ਢਿੱਲੋਂ ਗੱਪੀ ਆ ਇਹ।
ਸੂਤ ਦਾ ਵੀ ਫਰਕ ਨਹੀਂ ਬਾਈ ਪੈਂਦਾ ਯਾਰ, ਇੰਨਾ ਰੰਗ ਰੁੰਗ ਚੰਗਾ ਮੈਂ ਦਾ ਬਾਈ, ਲੇਵਾ ਅਡਰ ਕੁਆਲਿਟੀ ਦੇਖ ਕਿਆ ਬਾਤਾਂ ਹੀ ਆ।
ਹੈਗਾ ਫੁੱਟ ਦਾ ਹਨਾ। ਠੀਕ ਹੈ, ਸਵਾਹ ਦੇਖੋ ਸਾਫ ਸੁਥਰੀ ਜਮਾ, ਚੌੜੀ ਹੋ ਤੁਰਦਿਆਂ ਮੱਲਾਂ ਵਾਂਗੂ।
ਖੜ ਜਾ ਪੁੱਤ ਓਏ,
ਤੇ ਨਾਲ ਕੱਟੀ ਵੀ ਦੇਖ, ਇੱਕ ਦਿਨ ਦੀ ਕੱਟੀ ਜਿਵੇਂ ਦਾੜੀ ਨਾਲ ਮੁੱਛਾਂ ਵਧੀਆ ਪਈਆਂ, ਕੱਟੀ ਦੀ ਪੈਠ ਕੁਆਲਿਟੀ ਦੇਖੋ ਜਮਾ ਕਿਆ ਬਾਤਾਂ। ਤੇ ਰਾਜਦੀਪ ਦੁੱਧ ਕਿੰਨਾ ਚੋਇਆ ਬੌਲਾ?
ਸਿਆਰ ਬਹੁਤ ਆ ਕੱਟੀ। ਬੌਲਾ ਵੀਰੇ ਆਪਾਂ ਕੱਟੀ ਨੂੰ ਰਜਾ ਕੇ ਰਾਤ 2 ਕਿਲੋ ਚੋਇਆ ਸੀਗਾ ਤੇ ਸਵੇਰੇ 3-4 ਕਿਲੋ ਵਾਂਗੂ 3 3.5 ਕਿਲੋ ਦੁੱਧ ਚੋਇਆ ਕੱਟੀ ਰਜਾ ਕੇ ਤੜਕਿਓਂ।
ਠੀਕ ਹੈ, ਠੀਕ ਹੈ। ਕੱਟੀ ਦੀ ਕੁੱਖ ਦੱਸਦੀ ਆ,
ਹਾਂ ਕੱਟੀ ਹੁਣ ਤੁਸੀਂ ਆਏ ਮੰਨ ਲਾ ਹੁਸ਼ਿਆਰ ਆ, ਹੁਣ ਵੀ ਚਾਹੇ 2 ਕਿੱਲੋ ਦੁੱਧ ਪਿਆ ਦੇ ਪੀਣਾ ਦੇਖ ਲੈ ਲੈ
ਮੱਲਾਂ ਵਾਂਗੂ ਤੁਰਦੀ ਆ ਹਨਾ। ਤੇ ਪੈਸੇ ਫਿਰ ਇਹਦੇ ਮੁੱਲ ਕਰਨਾ, ਮੁੱਲ ਇਹਦਾ
ਵੀਰੇ, ਮੈਂ ਤਾਂ ਰੱਸਾ ਫੜ ਲਾ ਮਾੜਾ ਜਿਹਾ। ਹੈ ਵੀਰੇ, ਮੁੱਲ 1,70,000 ਰੁਪਈਆ ਬਾਈ ਇਹਦਾ। ਫੜ ਰੱਸਾ ਤੋਰ ਦੇ ਤੈਨੂੰ ਵੀਰੇ।
ਨਹੀਂ ਆਮ ਤਾਂ 3-4 ਲੱਖ ਹੁੰਦਾ ਘਰੇ ਦਾ।
ਹੁਣ ਪਹਿਲਾਂ ਰਾਮਪੁਰੇ ਪਾਉਣ ਦਾ ਇਰਾਦਾ ਸੀ, ਪਰ ਜਦੋਂ ਆਪਣੀ ਮੈਂ ਚੰਗੀ ਆ, ਕਾਹਨੂੰ ਇਹਨੂੰ ਦੁੱਖ ਦੇਣਾ ਹਨਾ, ਬਾਜ਼ਾਰ ਛੱਡਾਂਗੇ 20 ਕੁਛ ਕਰਨਾ ਪੈਣਾ।
ਠੀਕ ਹੈ, ਹਾਂ ਠੀਕ ਹੈ,
ਹੁਣ ਉੱਥੇ ਮੰਡੀ ਤੇ ਤਾਂ 2.5 ਮੁੱਲ ਕਰਨਾ ਸੀ ਆਪਾਂ ਇਹਦਾ।
ਆਪਾਂ ਕਰਨਾ ਪੈਂਦਾ ਮੰਡੀ ਦੇ ਵਿੱਚ, ਬੰਦੇ ਕਹਿੰਦੇ ਮੰਡੀ ਦੇ ਮੁੱਲ ਕਰਦੇ, ਉਹ ਕਰਨਾ ਵੀ ਪੈਂਦਾ।
ਹਾਂ ਇਹ ਕਰਨਾ ਪੈਂਦਾ ਵੀਰੇ, ਉੱਥੇ ਖਿੱਚਾ ਤੂਈ ਬਾਹਲੀ ਹੁੰਦੀ ਆ। ਹੁਣ ਆਪਣਾ ਚੈਨਲ ਤੇ ਹੋਰ ਹਿਸਾਬ ਆ ਹਨਾ, ਕੋਈ ਦਲਾਲ ਨਹੀਂ ਦੱਪਾ ਨਹੀਂ, ਸਿੱਧਾ ਕੰਟੈਕਟ ਹੋ ਜਾਂਦਾ।
ਠੀਕ ਹੈ, ਠੀਕ ਹੈ।
ਇੱਕ ਮਿੰਟ ਰੋਕ ਲਈ। ਤੇ 170 ਦੇ ਵਿੱਚੋਂ ਬਾਈ ਮਾਨ ਤਾਨ ਕਰ ਦਾਂਗੇ ਆਪਾਂ ਬਾਈ, ਮਾਰ ਕੇ ਵੀ ਦਿਖਾ ਦਿੰਦੇ ਆ, ਇੱਥੇ ਮਾਰ ਰੋਕ ਲੈ ਬਾਈ,
ਧਾਰਾ ਧੂਰਾ ਓਕੇ ਆ? ਧਾਰਾ ਮਾਰ ਕੇ ਦਿਖਾ ਦੇ ਫਿਰ ਇੱਥੇ। ਸੋ ਵੀਰੋ ਧਾਰਾਂ ਦੇਖੋ ਜਮਾ ਕਿਆ ਬਾਤਾਂ, ਕੱਟੀ ਫੜ ਲਾ ਕੋਈ ਨਾ।
ਫੜ ਲਾ ਕੱਟੀ ਜੀ,
ਸੋ ਧਾਰਾਂ ਦੇਖੋ ਜਮਾ ਗਰਾਊਂਡ 'ਚ ਖੜਾ ਕੇ ਚੋਨੇ ਆ ਜਮਾ ਆਪਾਂ, ਤੇ ਮੂਹਰੇ ਥਣਾ ਜੁਰਾ ਇਹਦੀ ਮਾਰਦੀ ਧਾਰਾਂ, ਮਗਰ ਥਣੇ ਮੜੇ ਹੋਰ ਮਾਰਦੀ, ਵੱਡੇ ਮੁੱਲ ਦੀ ਆ ਇਹ।
ਲੈ ਜੀ ਲੋ
ਸੋ ਦੇਖੋ ਚੋਣ ਚਵਾ ਦੀ ਓਕੇ, ਬਸ ਠੀਕ ਆ, ਓਕੇ ਆ ਜਮਾ। ਸੋ ਜਮਾ ਆਪਾਂ ਬਾਹਰ ਹੀ ਖੜਾੜੀ ਖੋਲਣੀ ਤੋਂ ਬਾਹਰ ਹਨਾ, ਇਹ ਨਸਲ ਦਾ ਪਤਾ ਲੱਗਦਾ ਹਨਾ, ਜਿਹੜੀ ਨਸਲ ਆ ਜਮਾ ਕਹਿੰਦੇ ਨਸਲ ਨਸਲ ਹੀ ਹੁੰਦੀ ਆ ਜਮਾ।
ਕੱਟੀ ਫੜ ਲੈ। ਮੈਂ ਕਿਹਾ ਯਾਰ ਨਾ ਕਰ ਗਈਆਂ ਦੋਨੇ ਮਾਵਾਂ ਧੀਆਂ ਦੇਖ।
ਜਾਇਜ਼ ਗੱਲ ਆ ਜਮਾ, ਜਿਹਦੇ ਘਰੇ ਜਾ ਵੜੀ ਝੋਟੀ ਇਹੋ ਜਿਹਾ ਜਾ ਕੇ ਮੇਲੇ ਦੇ ਵਿੱਚ ਜਦੋਂ ਪਾਉਂਦੇ ਆ ਖਲ ਖੂੜ ਸਮਾਰ ਕੇ ਸਾਂਭੀ ਹੋਵੇ 20 ਕਿਲੋ 22 ਕਿਲੋ ਬੱਚਾ ਰਾਂ ਨਹੀਂ ਭੱਜਣ ਲੱਗ ਜੂ ਹਨਾ।
ਆ ਜਾ ਪੁੱਤ, ਆ ਜਾ ਪੁੱਤ, ਆ ਜਾ। ਹਾਂ ਬਾਈ ਪੂਰੀ ਇੱਥੋਂ ਮੈਂ ਨਹੀਂ ਖੜਨੀ ਖੁਰਨੀ ਦੇਖ ਕਿੱਡੀ ਜ਼ਿਆਦਾ ਚੰਗੀ ਆ। ਬਾਕੀ ਜਿਹੜੇ ਪਿੱਠ ਪੁੜੇ ਦੀ ਬਾਂਤਰ ਦਾ ਮੁੱਲ ਆ, ਬਾਂਤਰ ਬਹੁਤ ਜ਼ਿਆਦਾ ਚੰਗੀ ਆ, ਬਾਂਤਰ ਬਹੁਤ ਜ਼ਿਆਦਾ ਚੰਗੀ ਆ।
ਬਾਕੀ ਜੋਗਰਾਜ ਦੀ ਹੋਊ ਹਨਾ।
ਓਏ ਗਾਂ ਨਾ ਚੋਈ ਹਜੇ, ਖੜ ਜਾ ਖੜ ਜਾ।
ਸੋ ਦੇਖੋ ਤੋਰਾ ਤਾਰਾ 1,70,000 ਭਾਅ ਇਹਦਾ, ਫੋਨ ਬੰਦ ਕਰ
ਹਾਂ 1,70,000 ਰੁਪਿਆ ਰੇਟ ਆ, ਬਣਦਾ ਥੋੜਾ ਕਣਾ ਮਾਨ ਤਾਨ ਜ਼ਰੂਰ ਹੋਊਗਾ।
ਥੋੜਾ ਬਹੁਤਾ ਹੀ।
ਹਾਂ ਬਾਹਲਾ ਨਹੀਂ ਹੋਣਾ, ਜਾਇਜ਼ ਹੀ ਮੁੱਲ ਕਰਿਆ ਆਪਾਂ, ਐਵੇਂ ਦੋ ਮੰਗ ਕੇ ਹਨਾ ਲੋਕਾਂ ਤੋਂ ਫੋਨ ਲਵਾਈ ਜਾਈਏ, ਇੰਨਾ ਕਰ ਲਾ ਉਹ ਕਰ ਲਾ, ਜਮਾ ਵਾਜਬ ਰੇਟ ਆ
ਠੀਕ ਹੈ, ਤੇ ਗਾਂ ਦਾ ਵੀ ਆਪਾਂ ਵਾਜਬ ਕਰਿਆ, ਵਾਜਬ ਨਾਲ ਵੇਗੀ ਵਧੀਆ ਹਨਾ।
ਬਾਈ। ਉਹ 2 ਮਿੰਟ ਲੱਗੇ ਉਹਦੀ।
ਹੁਣ ਗਾਂ ਹੁਣ ਝੋਟੀ ਪਾਸੇ ਮੇ।
ਹਾਂ ਹੁਣ ਝੋਟੀ ਪਸਮੀ ਹੋਊ
ਸੋ ਵੀਰੋ ਧਾਰਾ ਦੇਖੋ ਨਾ, ਮੈਂ ਪਸਮਾ ਕੇ ਜਮਾ ਧਾਰਾ ਮਾਰਦੇ ਪਸਮੇ ਝੋਟੀ। ਹੁਣ ਚੋਣ ਜਾਣ ਦੇਖੋ ਜਮਾ ਰਾਜ ਪਾਉਂਦਾ ਉਸ ਬਾਅਦ ਚੋਣ ਦਾ ਜਮਾ।
ਬਾਈ, ਗਾਂ ਹੀ ਆ।
ਸੋ ਦੇਖੋ ਜਮਾ ਕਿਆ ਬਾਤਾਂ, ਸਾਫ ਸੁਥਰੀ ਤੇ ਮੂੰਹ ਰਸਰਾ ਜੇ ਮਾਰਦੀ ਜਮਾ।
ਮਾਰਦਾ ਬਈ।
ਕੱਢ ਦੇ ਕਿਲੋ ਕੁ ਦੁੱਧ, ਕੱਢ ਦੇ ਕਿਲੋ ਕੁ।
ਕੱਢੂਗਾ ਬਈ।
ਹੁਣ ਸ਼ਾਮ ਦਾ ਟਾਈਮ ਚਵਾਈ ਇਹਦੀ ਕਰਨੀ ਹੋਈ ਆ। ਤੇ ਬਸ ਸਿੱਧਾ ਜਿਹੜਾ ਐਂ ਕਹੇ ਵੀ ਗੂਗਲ ਪੇ 'ਚ ਵੀ ਨੰਬਰ ਤੇਰੇ ਕਿਹੜੇ ਚੱਲਦਾ ਗਾ ਬਸ। ਕੋਈ ਗੱਲ ਨਹੀਂ, 5 ਮਿੰਟ ਹੋਰ ਲੱਗ ਜਾਣਗੇ, ਦੋ ਵਾਰ ਘੱਟ ਤੋਰ ਲਓ, ਪਰ ਤੋਰ ਲਓ ਮਾਲਕ ਦੇ ਨਾਲ ਜਿਹਦੇ ਘਰੇ ਖੜੇ ਆ। ਤੇ ਚੀਜ਼ ਦਿਖਾ ਜੇ ਜਮਾ, ਕਮੀ ਰਹੇ ਨਾ ਕੋਈ। ਆਹ ਕਿਆ ਬਾਤ ਆ, ਸਵਾਦ ਆਉਂਦਾ ਜਮਾ। ਜਿਹੜਾ ਲਾਊ ਇਹਦੇ ਰੁਪਈਏ ਨਜ਼ਾਰੇ ਲਊ ਜਮਾ, ਉਹਨੇ ਵੇਚਣੀ ਹੀ ਨਹੀਂ ਚੀਜ਼ ਬਈ ਇਹ।
ਵੇਚਣ ਵਾਲੀ ਚੀਜ਼ ਹੈ ਨਹੀਂ ਬਈ, ਸਿਉਣਾ।
ਇਹ ਚੀਜ਼ਾਂ ਭਾਅ ਨਾਲ ਨਹੀਂ, ਕਿਸਮਤ ਨਾਲ ਮਿਲਦੀਆਂ ਹੁੰਦੀਆਂ।
ਹੁਣ ਜਰਸੀ ਵਾਲੇ ਐਂ ਲੈ ਕੇ ਗਏ ਆ ਗੱਲ, ਉਹ ਵੀ ਐਂ ਕਹਿੰਦੇ ਸੀ ਕਿਸਮਤ।
ਹੁਣ ਤੂੰ ਲਾਲਾ ਜਿੰਦ ਕੱਲੀ ਦੇ ਮਲਾਜਦਾਰ ਵਾਲੇ, ਤੇਰਾ 2000 ਗਾਹ ਖੜਾ ਹੋ ਗਿਆ।
ਇੱਕ ਬਾਈ ਪਤਾ ਹੋਰ ਗੱਲ ਆ, ਆਪਾਂ ਉਹਨਾਂ ਨੂੰ ਗੱਭਣ ਦਿੱਤੀ ਸੀ।
ਠੀਕ ਹੈ।
ਆਪਣੇ ਘਰੇ ਸੂ ਕੇ ਜਿੱਗ ਦਾ ਸੀਮਨ ਲੱਗਾ ਸੀ, ਬੱਚੀ ਦੇ ਕੇ ਜੇਰ ਪੈ ਕੇ ਫੇਰ ਗਈ ਆ।
ਅੱਛਾ। ਠੀਕ ਹੈ।
ਕਿਸਮਤ ਦੇਖ ਤੂੰ ਬੰਦਿਆਂ ਦੀ ਕਿੰਨੀ ਚੰਗੀ ਆ।
ਠੀਕ ਹੈ ਜੀ, ਜਰੂਰ ਪੈ ਗਈ ਸਾਰਾ ਕੁਝ।
ਹਾਂ, ਜੇਰ ਜੂਰ ਪੈ ਕੇ ਬੱਚੀ ਨਾਲ ਫੇਰ ਗਈ ਆ। ਹੁਣ ਆਈ ਇਹ ਮੈਂ ਦੱਸ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।